ਸਰਦਾਰ ਬਿਕਰਮਜੀਤ ਸਿੰਘ majithia ਮੁਸ਼ਕਲਾਂ ਦੇ ਵਿੱਚ ਘਿਰਿਆ ਹੋਇਆ ਏ, ਪਰ ਜਿਸ ਤਰੀਕੇ ਦੇ ਨਾਲ ਜਦੋਂ ਬੰਦਾ ਮੁਸ਼ਕਲ ਦੇ ਵਿੱਚ ਹੋਵੇ ਉਸਦੇ ਪਰਿਵਾਰ ਨੂੰ ਉਸਦੇ ਨਾਲ ਖੜਨਾ ਚਾਹੀਦਾ, ਉਸੇ ਤਰੀਕੇ ਦੇ ਨਾਲ ਪਰਿਵਾਰ ਮਜੀਠੀਏ ਦਾ ਚਟਾਨ ਵਾਂਗ ਉਸਦੇ ਨਾਲ ਖੜਾ ਏ। ਭਾਵੇਂ ਕੁਝ ਵੀ ਕਿਹਾ ਜਾਵੇ, ਪਰ ਜਦੋਂ ਬੰਦੇ ਤੇ ਮੁਸ਼ਕਲ ਪੈਂਦੀ ਆ ਤੇ ਪਰਿਵਾਰ ਦਾ, ਦੋਸਤਾਂ ਮਿੱਤਰਾਂ ਦਾ ਤੇ ਉਹਦੇ ਸ਼ੁਭ ਚਿੰਤਕਾਂ ਦਾ ਸਾਥ ਮਿਲ ਜਾਵੇ ਤੇ ਬੰਦੇ ਨੂੰ ਜਿਹੜਾ ਦਰਦ ਆ, ਦੁੱਖ ਆ, ਉਹ ਅੱਧਾ ਰਹਿ ਜਾਂਦਾ। ਤੇ ਸਰਦਾਰ ਬਿਕਰਮਜੀਤ ਸਿੰਘ majithia ਆਪਦੀ ਜ਼ਿੰਦਗੀ ਦੇ ਸਭ ਤੋਂ ਮੁਸ਼ਕਲ ਟਾਈਮ ਵਿੱਚੋਂ ਲੰਘ ਰਿਹਾ। ਘਰ ਦੇ ਵਿੱਚ ਬਿਮਾਰ ਮਾਤਾ ਉਸਦੀ ਹੈ, ਜਿਸ ਨੂੰ ਕਹਿੰਦੇ ਕਿ ਕੈਂਸਰ ਦੀ ਬਿਮਾਰੀ ਹੈ, ਬਜ਼ੁਰਗ ਪਿਤਾ, ਦੋ ਛੋਟੇ ਬੱਚੇ ਤੇ ਪਤਨੀ, ਸਾਰਿਆਂ ਨੂੰ ਛੱਡ ਕੇ, ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਤੇ ਨਾਭਾ ਜੇਲ੍ਹ ਦੇ ਵਿੱਚ ਸਰਕਾਰ ਨੇ ਉਸ ਨੂੰ ਭੇਜ ਦਿੱਤਾ। ਤੇ ਭੇਜਿਆ ਵੀ ਸਰਕਾਰ ਨੇ ਇੰਨੀ ਸਖਤੀ ਕੀਤੀ ਹੋਈ ਹੈ ਦੋਸਤੋ ਕਿ CCTV ਕੈਮਰੇ ਲਾਏ ਆ ਕਿ ਕੋਈ ਉਸ ਨੂੰ VIP ਸਹੂਲਤ ਨਾ ਦਿੱਤੀ ਜਾਵੇ, ਸਪੈਸ਼ਲ ਕੋਈ ਸਹੂਲਤ ਨਾ ਦਿੱਤੀ ਜਾਵੇ। ਉਸ ਨੂੰ ਨਾ ਤਾਂ AC ਵਾਲਾ ਕਮਰਾ ਉਹ ਮਿਲਿਆ, ਨਾ ਕੋਈ ਸਪੈਸ਼ਲ ਬਿਸਤਰਾ ਮਿਲਿਆ, ਤੇ ਫੋਨ ਰੱਖਣ ਦੀ ਵੀ ਕੁਤਾਹੀ ਆ। ਸਿਰਫ ਜਿਹੜਾ ਜੇਲ੍ਹ ਦਾ ਆਫੀਸ਼ੀਅਲੀ ਫੋਨ ਤੋਂ ਜਿੰਨਾ ਚਿਰ ਦੂਜੇ ਕੈਦੀ ਨੂੰ ਗੱਲ ਕਰਨ ਦਾ ਟਾਈਮ ਮਿਲਦਾ, ਓਨਾ ਚਿਰ majithia ਸਾਹਿਬ ਆਪਣੇ ਵਕੀਲ ਨਾਲ ਤੇ ਆਪਣੇ ਬੱਚਿਆਂ ਦਾ ਪਤਾ ਲੈਂਦੇ ਆ। ਪਰ ਇਸ ਮੁਸ਼ਕਲ ਟਾਈਮ ਦੇ ਵਿੱਚ ਹੀ ਕਹਿੰਦੇ ਆਪਦਿਆਂ ਦਾ ਤੇ ਬਗਾਨਿਆਂ ਦਾ ਪਤਾ ਲੱਗਦਾ। ਤੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਏ ਨਾਲ ਆਪਦੇ ਚਟਾਨ ਵਾਂਗ ਖੜੇ ਆ। ਸਭ ਤੋਂ ਪਹਿਲਾਂ ਤਾਂ ਭੈਣ ਹਰਸਿਮਰਤ ਕੌਰ ਬਾਦਲ, ਉਹਨੇ ਪੂਰੀ ਪਹਿਲਾਂ ਤਾਂ ਜਦੋਂ ਹਾਅ ਦਾ ਨਾਅਰਾ ਮਾਰਿਆ, ਜਦੋਂ ਗ੍ਰਿਫਤਾਰੀ ਹੋਈ, ਤੇ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਚੈਲੰਜ ਹੀ ਕਰਤਾ ਸੁਖਬੀਰ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ। ਉਹਨੇ ਆਖਿਆ, ਹੁਣ ਤੇਰੇ 'ਚ ਤਾਕਤ ਆ, ਤੈਨੂੰ ਲੋਕਾਂ ਦੀ ਦਿੱਤੀ ਹੋਈ ਤਾਕਤ ਆ ਤੇਰੇ ਕੋਲ, ਤੇ ਤਾਕਤ ਦਾ ਜਿੰਨਾ ਜੀ ਕਰਦਾ, ਜੋ ਤੇਰਾ ਜੀ ਕਰਦਾ ਇਸਤੇਮਾਲ ਕਰ ਲਾ, ਪਰ ਇਹ ਦਿਨ ਸ਼ਾਇਦ ਹਮੇਸ਼ਾ ਇਹੋ ਜਿਹੇ ਨਹੀਂ ਰਹਿਣੇ, ਦਿਨ ਬਦਲ ਜਾਣੇ ਆ, ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਜਦੋਂ ਕਦੇ ਸਾਡੇ ਹੱਥ ਕਦੇ ਤਾਕਤ ਆਈ ਤੇ ਫੇਰ ਤੈਨੂੰ ਵਿਦੇਸ਼ ਨਹੀਂ ਭੱਜਣ ਦੇਣਾ। ਉਹਨਾਂ ਦਾ ਸਿੱਧਾ ਸਿੱਧਾ ਕਹਿਣਾ ਸੀ ਕਿ ਜੇ ਸੱਤਾ ਤੋਂ ਤੂੰ ਕਦੇ ਲਹਿ ਜਾਣਾ ਤੇ ਸਾਡੇ ਕੋਲ ਜਿਹੜੀ ਪੰਜਾਬ ਦੇ ਲੋਕਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦੇਤਾ ਤੇ ਤੈਨੂੰ ਵਿਦੇਸ਼ ਨਹੀਂ ਭੱਜਣ ਦੇਣਾ, ਜਿਹੜੀਆਂ ਤੇਰੀਆਂ ਕੀਤੀਆਂ ਹੱਥਾਂ ਨਾਲ ਦਿੱਤੀਆਂ ਜਿਹੜੀਆਂ ਉਹ ਦੰਦਾਂ ਨਾਲ ਖੋਲ੍ਹਣੀਆਂ ਪੈਣੀਆਂ। ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਸੀ, ਸੁਖਬੀਰ ਸਿੰਘ ਬਾਦਲ ਨੇ ਵੀ ਦਿੱਤੀ, ਅਕਾਲੀ ਦਲ ਦੇ ਹੋਰ ਬਹੁਤ ਸਾਰੇ ਵਰਕਰ ਆ ਉਹ ਵੀ ਦਿੰਦੇ ਆ। ਤੇ ਆਮ ਆਪਾਂ ਸੱਥਾਂ 'ਚ ਵੀ ਇਹ ਗੱਲ ਸੁਣੀ ਆ, ਸੱਥਾਂ 'ਚ ਵੀ ਲੋਕ ਕਹਿੰਦੇ ਆ ਕਿ ਵਿਕਰਮਜੀਤ ਸਿੰਘ ਮਜੀਠਾ ਜਿਹੜਾ ਉਹ ਕਦੇ ਆਪਣੇ ਤੇ ਹੋਇਆ ਤਸ਼ੱਦਦ ਭੁੱਲਦਾ ਨਹੀਂ। ਜੇ ਉਸ ਦੇ ਉੱਤੇ ਕਿਸੇ ਨੇ ਪਰਉਪਕਾਰ ਕੀਤਾ ਤੇ ਉਹ ਵੀ ਉਹਨੂੰ ਯਾਦ ਰਹਿੰਦਾ, ਤੇ ਜੇ ਕਿਸੇ ਨੇ ਉਹਦੇ ਤੇ ਵਾਧਾ ਕੀਤਾ ਉਹ ਵੀ ਯਾਦ ਰਹਿੰਦਾ। ਪਿੱਛੇ ਜੇ ਬਾਦਲ ਪਰਿਵਾਰ ਦੇ ਵਿੱਚ ਇੱਕ ਖੁਸ਼ੀ ਦਾ ਮੌਕਾ ਸੀ, ਜਿੱਥੇ ਪੂਰੇ ਤਰੀਕੇ ਦੇ ਨਾਲ ਬਾਦਲ ਪਰਿਵਾਰ ਸੀ ਜਿਹੜਾ ਜਾਂ ਮਜੀਠਾ ਪਰਿਵਾਰ, ਉਹ ਉੱਥੇ ਖੁਸ਼ੀਆਂ ਮਨਾਉਂਦਾ ਆਪਾਂ ਵੇਖਿਆ, ਨੱਚਦਾ ਟੱਪਦਾ। ਭਾਵੇਂ ਉਹ ਜਿਹੜੇ ਬੱਚੇ ਆ ਉਹ ਕੈਮਰੇ ਸਾਹਮਣੇ ਨਹੀਂ ਆਏ, ਪਰ ਉਹ ਵੀ ਕੋਈ ਮਾੜੇ ਪਰਿਵਾਰ ਦੇ ਵਿੱਚੋਂ ਨਹੀਂ ਗਾ ਜਿੱਥੇ ਉਹਨਾਂ ਦੀ ਸੁਖਬੀਰ ਸਿੰਘ ਬਾਦਲ ਦੀ ਧੀ ਦਾ ਵਿਆਹ ਹੋਇਆ। ਉਹ ਵੀ ਇੱਕ ਰੱਜੇ ਪੁੱਜੇ ਖਾਨਦਾਨੀ ਪਰਿਵਾਰ ਆ, ਉਹ ਵੀ ਆਪਣਾ ਪੂਰਾ ਜ਼ੋਰ ਲਾਉਣਗੇ ਕਿ ਵਿਕਰਮਜੀਤ ਸਿੰਘ ਮਜੀਠੀਏ ਨੂੰ ਕਿਤੇ ਨਾ ਕਿਵੇਂ ਰਾਹਤ ਪਹੁੰਚਾਈ ਜਾਵੇ, ਕਿਉਂਕਿ ਕੋਰਟ ਦੇ ਕੋਲ ਹੁਣ ਫੈਸਲਾ ਤੇ ਕੋਰਟ ਦੇ ਕੋਲ ਵੱਧ ਤੋਂ ਵੱਧ ਹਰ ਇੱਕ ਬੰਦਾ ਆਪਦੀ ਜਿੰਨੀ ਵੀ ਤਾਕਤ ਦਿੱਤੀ ਆ ਉਹ ਜ਼ੋਰ ਲਾਊਗਾ ਕਿ ਵਿਕਰਮਜੀਤ ਸਿੰਘ ਮਜੀਠੀਏ ਨੂੰ ਬਾਹਰ ਲਿਆਂਦਾ ਜਾਵੇ। ਪਰ ਹਰਸਿਮਰਤ ਕੌਰ ਬਾਦਲ ਨੇ ਪੂਰੀ ਤਰ੍ਹਾਂ ਦੇ ਨਾਲ ਸਰਕਾਰ ਦੇ ਖਿਲਾਫ ਆ ਜਿਹੜਾ ਉਹ ਮੋਰਚਾ ਜਿਹੜਾ ਉਹ ਖੋਲ੍ਹਿਆ ਹੋਇਆ।